ਸਾਡੇ ਇਲਾਕੇ ਦੇ ਤੁਹਾਨੂੰ ਆਿਆਂ ਨੂੰ ਜੀ ਆਇਆਂ ਜਿੱਥੇ ਤੁਸੀਂ ਔਖੀ ਘੜੀ ਟਾਈਮ ਕੱਢ ਕੇ ਸਾਡੇ ਵਿੱਚ ਸਰកਤ ਕੀਤੀ ਆ ਸਾਡੇ ਇਲਾਕੇ ਦੀ ਮੇਨ ਮਾਮਕਾ ਅਸੀਂ ਥਰੂ ਚੈਨਲਾਂ ਵੀ ਬੇਨਤੀ ਕਰ ਚੁੱਕੇ ਹਾਂ ਔਰ ਅਸੀਂ ਸਾਡੀ ਮੇਨ ਮਦਰ ਜਿਹੜਾ ਅੰਗਰੇਜ਼ਾਂ ਵਾਲਾ ਪੁਲਵਾ 1912 ਵਿੱਚ ਹੋਂਦ ਚ ਆਇਆ ਉਦੋਂ ਹੈਂਡ ਕੋਈ ਨਹੀਂ ਸੀ ਹੁੰਦਾ ਵਨ ਕੋਈ ਨਹੀਂ ਹੁੰਦਾ ਉਹ ਉੱਡੀਆਂ ਕੈਂਚੀਆਂ ਥੱਲੇ ਨੂੰ ਆ ਜਿਹਦੀ ਵਜ੍ਹਾ ਨਾਲ ਇਹ ਤਿੰਨ ਜਿਹੜੇ ਸਾਡੇ ਪੁਲਵਾ ਉਹ ਤਿੰਨੇ ਹੀ ਸਾਨੂੰ ਮਾਰ ਮਾਰਦੇ ਇੱਕ ਅੰਗਰੇਜ਼ਾਂ ਵਾਲਾ ਪੁਲ ਤੁਸੀਂ ਹੁਣ ਖੜੋ ਕੇ ਵੇਖ ਸਕਦੇ ਜਿਹੜਾ ਤੁਹਾਡੇ ਹੱਥਾਂ ਦਾ ਬਣਿਆ ਹੋਇਆ ਪੁਲ ਜਿਹੜਾ ਤੁਸੀਂ ਬਣਾਇਆ ਉਹਦਾ ਪਾਣੀ 3 ਫੁੱਟ ਨੀਵਾ ਇਹਦਾ 3 ਫੁੱਟ ਉੱਚਾ ਕਿਉਂਕਿ ਇਹਦੇ 1.5 1.5 ਫੁੱਟ ਚੌੜੇ ਗਾਡਰ ਲੱਗੇ ਆ ਰੇਲਵੇ ਪੁਲ ਦੇ ਰੇਲਵੇ ਪੁਲ ਦੇ ਉਹ ਰੇਲਵੇ ਪੁਲ ਦੇ ਵਿੱਚ ਬੂਟੀ ਜਾਂ ਇਦਣੋ ਜਿੰਨੇ ਵੀ ਦਰਖਤ ਉੱਪਰੋਂ ਪੁੱਟ ਕੇ ਆਉਂਦੇ ਉਹ ਅੜ ਜਾਂਦੇ ਆ ਅਸੀਂ ਅੱਜ ਤੋਂ 5-7 ਦਿਨ ਤੋਂ ਥਰੂ ਚੈਨਲ ਆ ਤੁਸੀਂ ਵੇਖ ਸਕਦੇ ਆਪਦੇ ਇਲਾਕੇ ਦੇ ਲੋਕ ਤੇ ਕੁਝ ਇੰਡੀਅਨੀਆਂ ਦੀ ਟੀਮਾਂ ਲਾ ਕੇ ਕੋ ਡੀ ਵੀ ਸਾਹਿਬ ਨੇ ਮਤ ਕੀਤੀ ਕੋ ਹਲਕਾ ਨਿਆਰ ਨੇ ਮਤ ਕੀਤੀ ਉਹੀ ਕਢਾ ਰਹੇ ਆ ਸੋ ਅਸੀਂ ਤੁਹਾਨੂੰ ਕਹਿੰਦੇ ਇੱਕ ਤਾਂ ਸਾਡੇ ਉਹਦਾ ਪੁਲ ਦਾ ਕੋਈ ਸੈਂਟਰ ਤੇ ਦਬਾਅ ਪਾ ਕੇ ਜਾਂ ਤਰਲਾ ਮਾਰ ਕੇ ਜਿਵੇਂ ਜਾਂ ਕੈਂਚੀਆਂ ਪਾਂਗ ਰਹੀਆਂ ਜਾਂ ਜਾਂ ਨਵਾਂ ਬਣਾਇਆ ਜਾਂ ਨੰਬਰ 1 ਦੂਸਰੀ ਇਹ ਜੋ ਮਿੱਟੀ ਜਿੱਦਾਂ ਵੀ ਕਢਾਈ ਜਾਵੇ ਜੇ ਲਾਕੇ ਦੇ ਲੋਕਾਂ ਦੀ ਮਤ ਕਰਨੀ ਪਹਿਲ ਦੇ ਆਧਾਰ ਤੇ ਇਹ ਆ ਜੀ ਕਿਉਂਕਿ ਦਰਿਆ ਸਾਡੇ ਪਿੰਡਾਂ ਦੇ ਜਿਹੜੀ ਵਹਿਤਾ ਨਹੀਂ ਗਈ ਇਹ ਮਿੱਟੀ ਹੈ ਬੰਨਾਂ ਤੇ ਅਸੀਂ ਪਾਉਨੇ ਆ ਹੁਣ ਵੀ ਹੱਥ ਰੋਕੂ ਇੱਕ ਕਮਿਟੀ ਅਸੀਂ ਬਣਾਈ ਆ ਅਸੀਂ ਲਗਭਗ 20-21 ਕਿਲੋਮੀਟਰ ਦੇ ਏਰੀਏ ਵਿੱਚ ਆਪ ਦੇ ਕਿਰਾਏ ਤੇ ਲਾ ਕੇ ਟਿਪਪਰ ਟਰਾਲੀਆਂ ਲਾ ਕੇ ਕੱਢਦੇ ਆਂ। ਉਹਦੇ ਵਿੱਚ ਸਾਡੀ ਜਿੰਨੀ ਕੁ ਤੁਸੀਂ ਵੱਧ ਤੋਂ ਵੱਧ ਹੁਣ ਮਾਇਆ ਦੀ ਮਦਦ ਕਰ ਸਕਦੇ ਤੇਲ ਦੀ ਮਦਦ ਕਰ ਸਕਦੇ ਤੁਹਾਨੂੰ ਪਹਿਲ ਦੇ ਆਧਾਰ ਤੇ ਇੱਕ ਤੋਂ ਕਰਕੇ ਜਾਣੀ ਚਾਹੀਦੀ ਕਿਉਂਕਿ ਮਾਇਆ ਨੇ ਹੀ ਕੰਮ ਹੁੰਦੇ ਆ। ਮੈਂ ਤੁਹਾਨੂੰ ਦੱਸਾਂ ਕੀ ਹੈ। ਇਹਦੇ ਦੋ ਲਾਜ ਹੈ। ਇੱਕ ਤਾਂ ਲਾਜ ਜਿਹੜਾ ਸਰਕਾਰੀ ਕਰ ਸਕਦੀ ਹੈ। ਠੀਕ ਹੈ। ਆਪਾਂ ਨੂੰ ਸਾਲ ਦੇ ਸਾਲ ਜੇ ਉਹਦੇ ਬਾਅਦ ਨਾ ਤੇ ਮਿਲਿਆ ਕਿਉਂਕਿ ਆ ਸਾਰੇ ਬੰਦ ਆ ਦੱਸਾਂ ਕੀ ਹੈ ਹੁਣ ਨਵੀਂ ਟੈਕਨੋਲੋਜੀ ਆ ਗਈ ਹੈ ਜੀ ਦੇ ਨਾਲ ਇੱਕ ਸੌਖਾ ਕੰਕਰੀਟ ਕਰਦੇ ਵੱਡੇ ਜਿਵੇਂ ਡੈਮ ਕੰਕਰੀਟ ਕਰਦੇ ਆਪਣਾ Rajasthan ਕਨਾਲ ਕੀਤਾ ਹੈ ਜਿੰਜਗ ਆ ਉੱਚੀ ਕਰਕੇ ਕੰਕਰੀਟ ਕਰਦੇ ਉਹ ਟੈਕਨੋਲੋਜੀ ਮੈਨੂੰ ਪਤਾ ਕਿੱਥੇ ਹੈ ਉਹ ਲਿਆ ਕੇ ਮੈਂ ਤਾਂ ਮੇਰੇ ਧੂਮ ਪ੍ਰਾਇਟੀਆਂ ਮੈਂ ਦਵਾ ਜੀ ਇੱਕ ਇੱਕ ਬੂੰਦ ਗੰਦਾ ਪਾਣੀ ਮੈਂ ਪੰਜਾਬ ਦਾ ਦਰਿਆਵਾਂ ਚ ਪੈ ਜਾਂਦਾ। ਹਾਂਜੀ। ਮੇਰੀ ਮਾਤਾ ਜੀ ਨੂੰ ਕੈਂਸਰ ਪੈਸ ਪਾਣੀ ਤੋਂ ਫਿਰ ਤੇ ਇੱਕ ਤਾਂ ਇੱਕ ਸਾਰੇ ਬੰਦ ਕੰਕਰੀਟ ਦੇ ਬਣਾਉਣੇ ਆ। 7-8000 ਕਰੋੜ ਲੱਗਣਾ। ਕੋਈ ਪ੍ਰੋਬਲਮ ਨਹੀਂ। ਕਿਉਂਕਿ ਆਹ ਬਿਮਾਰੀ ਮੈਂ ਦੇਖਿਆ ਕਿ ਹਰ ਦੂਜੇ ਤੀਜੇ ਸਾਲ ਐਡਾ ਜਿਆਦਾ ਨੁਕਸਾਨ ਹੁੰਦਾ ਹੈ ਕਿ ਤੁਸੀਂ ਤੁਸੀਂ ਦੇਖੋ ਪਰਿਵਾਰਾਂ ਦੇ ਪਰਿਵਾਰ ਰੋੜ ਜਾਂਦੇ। ਹਾਂਜੀ ਹਾਂਜੀ। ਸੋ ਇਮੀਡੀਏਟਲੀ ਤਾਂ ਉਹ ਜਿਹੜਾ ਹੈਗਾ ਐਂ ਕਰਦੇ ਆਂ। ਇਹਦੇ ਬਾਅਦ ਜਿਹੜਾ ਤੁਸੀਂ ਕਰਨ ਮਿੱਟੀ ਨੂੰ ਪਾਣੀ ਛੱਲੇ ਚਲਾ ਜਾਂਦਾ ਹੈ ਜੇ ਬੰਦ ਰੋਕੀ ਲੱਗਦੇ ਚੌਣ ਮੈਂ ਆ ਜੂਗਾ ਇੱਥੇ ਤੇ ਆਪਾਂ ਅੱਗੇ ਲਾ ਕੇ ਕਿਹਨਾਂ ਚੱਕ ਦਾਂਗੇ ਬੰਨ ਪੱਕੀ ਦੇਖੀ ਜੋ ਸਰਕਾਰ ਕੀ ਕਰਦੀ ਹੈ ਮੇਰੇ ਦੇ ਕਰਨਗੇ ਪਰਚਾ ਨਾ ਉਹ ਹੁਣ ਕੀ ਕਰਨਗੇ ਬਾਕੀ ਜਿਹੜਾ ਹੈਗਾ ਹੁਣ ਤੁਹਾਨੂੰ ਜੇ ਇਸ ਚੀਜ਼ ਦੀ ਮਦਦ ਹੈ ਇੱਕ ਤਾਂ ਮੈਂ ਪੈਸੇ ਦੇ ਰਿਹਾ ਹਾਂ ਲਓ ਜੀ ਲਓ ਇੱਕ ਡੀਜ਼ਲ ਕਿੰਨਾ ਚਾਹੀਦਾ ਤੁਹਾਨੂੰ ਦੱਸਿਆ ਜਿੰਨੀ ਵੱਧ ਤੋਂ ਵੱਧ ਤੁਸੀਂ ਮੰਨਤ ਕਰ ਸਕਦੇ ਵੱਡੀ ਸਾਡਾ ਦੇ ਪੰਡਾਲ ਖੜਾ ਇੱਕ ਇੱਕ ਸਾਨੂੰ ਮਾਇਆ ਦੀ ਜਰੂਰਤ ਆ ਜੀ ਇਹਨਾਂ ਬੇਨਤੀ ਦੱਸਦੀ ਆ ਜੀ ਇਹਨਾਂ ਦੀ ਸੁਣੋ ਜੀ ਸਾਨੂੰ ਮਾਇਆ ਦੀ ਜਰੂਰਤ ਆ ਜੀ ਸਾਡੀਆਂ ਜੀਸੀਬੀਾਂ ਤੇ ਟਰਾਲੀਆਂ ਲੱਗੀਆਂ ਹੋਈਆਂ ਪੈਸਾ ਨਾ ਹੋ ਜੀ ਕੁਝ ਨਹੀਂ ਗੱਲ ਡੀਜ਼ਲ ਕਿੰਨਾ ਚਾਹੀਦਾ ਡੀਜ਼ਲ ਕਿੰਨਾ ਚਾਹੀਦਾ ਡੀਜ਼ਲ ਇੱਥੇ ਰੋਜ਼ ਹੀ ਕੰਮ ਚੱਲਦਾ ਅੰਤਿਆ ਦੋ ਤਿੰਨ ਡਰਮ ਤੇ ਅਸੀਂ ਰੋਜ਼ ਹੀ ਲਾਉਣੇ ਤੁਸੀਂ ਦੇਖ ਲਓ ਕਿੰਨੇ ਤੇ ਅਸੀਂ ਜਾਣੇ ਕੋਈ 2000 ਲੀਟਰ ਘਟੋ ਘਟ ਡੀਜ਼ਲ ਸਮਝੋ ਤੁਸੀਂ ਐਂ ਕਰਦੇ ਆ ਤੁਹਾਨੂੰ 3000 ਲੀਟਰ ਮਰ ਡੀਜ਼ਲ ਭੇਜ ਦੇਣਾ ਠੀਕ ਹੈ ਬਾਈ ਸੋਹਣਾ ਹਾਂ ਹਾਂ ਠੀਕ ਹੈ ਤੁਹਾਨੂੰ ਡਿਲੀਵਰ ਕਰ ਦਊਗਾ ਠੀਕ ਹੈ ਜੀ ਇਹਦੇ ਕੋਲ ਮੈਂ ਡੀਜ਼ਲ ਤੇ ਜੂਆਂ ਜੇ ਇਹਨਾਂ ਨੂੰ ਪੈਟਰੋਲ ਠੀਕ ਹੈ ਜੇ ਹੋਰ ਵੀ ਕੁਝ ਹੀ ਲੋ ਮੈਂ ਦੱਸ ਦਿੰਦਾ ਬਹੁਤ ਬਹੁਤ ਧੰਨਵਾਦ